ਆਉਂਦੇ ਹੀ ਫੜਾਤੀ ਗੱਡੀ ਵੀ ਹਾਂ ਸ਼ਹਿਰ ਤੂੰ ਚਲਾ ਲੈ।
ਨਹੀਂ, ਘੈਂਟ ਡਰਾਈਵਰ ਆ, ਹੈਵੀ ਡਰਾਈਵਰ ਹੈ, ਇਸ ਕਰਕੇ ਫੜਾਈ ਆ।
ਨਹੀਂ ਨਹੀਂ, ਮੈਂ ਫਿਰ ਵਧੀਆ ਡਰਾਈਵਰ ਆ ਨਾ। ਸਰਬਾਲਾ ਆਉਂਦਿਆ ਨਾਲ ਨਾਲ। ਇਹਨਾਂ ਨੇ ਪਤੰਗਾਂ ਲੁੱਟ ਲੁੱਟ ਕੇ ਤੇ ਰੈਸਟੋਰੈਂਟ ਬਣਾਇਆ
ਇਹ ਉਧਰੋਂ ਉਧਰੋਂ ਵੱਢ ਲੈਣੇ।
ਆ। ਗਰਮ ਕਰਾ ਕੇ ਲਿਆਓ ਯਾਰ।
ਇਹ ਪੈਂਟ ਕੋਟ ਪਾ ਕੇ ਮਧਾਣੀ ਰਗੜਨ ਦੇ।
ਸਾਰਾ ਕੁਝ ਖਾ ਲੈਣਗੇ, ਫਿਰ ਸੌਂਫ ਨਹੀਂ ਛੱਡਣਗੇ। Hello guys, how are you? Welcome back to my channel and thank you for subscribe and we are here too many days. ਆ ਗੱਡੀ ਲੱਗੀ ਆ ਆਪਣੀ। ਆ ਵੀਰ ਮੁਬਾਰਕਾਂ ਵੀਰ, ਵੀਰ ਵੀਰ ਮੁਬਾਰਕਾਂ ਗੱਡੀ ਦੇ ਵੀਰ।
ਤੁਹਾਨੂੰ ਮੁਬਾਰਕਾਂ। ਅੱਛਾ,
ਇਹ ਅੱਛਾ, ਅਹ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਠੀਕ ਹੋ?
ਵਧੀਆ ਵਧੀਆ। ਵੀਰ ਨੂੰ ਮੁਬਾਰਕਾਂ ਦੋ, ਵੀਰ ਨੇ ਗੱਡੀ ਲਈ ਆ।
ਇਹਦੇ ਵਿੱਚ ਰੱਖੀ ਜਾਣਾ।
ਤੇ ਪਿਆਰ ਪਿਆਰ ਵੇਖੋ, ਆਉਂਦੇ ਹੀ ਫੜਾਤੀ ਗੱਡੀ ਵੀ ਹਾਂ ਸ਼ਹਿਰ ਤੂੰ ਚਲਾ ਲੈ।
ਨਹੀਂ, ਘੈਂਟ ਡਰਾਈਵਰ ਆ, ਹੈਵੀ ਡਰਾਈਵਰ ਹੈ, ਇਸ ਕਰਕੇ ਫੜਾਈ ਆ।
ਨਹੀਂ ਨਹੀਂ, ਮੈਂ ਫਿਰ ਵਧੀਆ ਡਰਾਈਵਰ ਆ ਨਾ, ਇਸ ਕਰਕੇ।
ਆਹੋ, ਹੈਵੀ ਡਰਾਈਵਰ।
ਗਾਇਜ਼ ਵੀਰੇ ਗੱਡੀ ਵੇਖੋ ਤੁਸੀਂ, ਰੁਕ ਜਾ ਇੱਕ ਮਿੰਟ। ਇਹ ਆਉਣੀ ਨਾ ਕਿਹੜੀ ਪੋਰਸ਼ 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 ਵਾਲੀ ਫੀਲਿੰਗ ਆਉਣੀ।
ਨਹੀਂ ਨਹੀਂ, ਪੋਰਸ਼ ਵਾਲੀ ਫੀਲਿੰਗ ਨਹੀਂ ਤੇ ਜੋ ਹੈ।
ਹਾਂ ਪੀਓ ਆ, ਬਟ ਪੋਰਸ਼ ਵਾਲੀ ਫੀਲਿੰਗ। ਕੋ ਸਾਹਿਬ ਬਹੁਤ ਵਧੀਆ ਗੱਡੀ, ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਗੱਲ
ਸਮਝ ਲੱਗੀ ਕਿ ਨਹੀਂ?
ਵਿਆਹ ਵਾਲਾ ਵਿਆਹ ਵਾਲਾ ਮੁੰਡਾ ਆ ਗਿਆ ਜੀ, ਵਿਆਹ ਵਾਲਾ।
ਉਧਰੋਂ ਦੀ ਵੜ,
ਭਾਈ ਇੰਨੇ ਸੋਹਣੇ ਲੱਗਣ ਦੇ ਤੁਸੀਂ, ਉਹ ਬਾਰੀ ਬੰਦ ਕਰਤੀ ਉਹਨੇ।
ਉਧਰੋਂ ਉਧਰੋਂ।
ਵਿਆਹ ਵਾਲਾ ਮੁੰਡਾ ਆ ਗਿਆ ਵਾ।
ਉਹ ਪਾਣੀ ਵਾਰੇ ਅੰਮੀ ਦੀ ਵਾਰੇ ਆਈਏ।
ਬੰਨੇ ਦੀਏ ਮੰਨੇ
ਕਿੱਦਾਂ,
ਸਹਿਜ ਲਸਣ
ਬਨਾ ਤੇਰਾ ਬਾਰ।
ਬੜਾ ਟਾਈਮ ਲਾਤਾ ਵਾ।
ਯਾਰ ਤੁਸੀਂ ਵੀ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ।
ਹਾਂਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ ਜੀ।
ਵਾਲ ਕਟਾ ਕੇ ਤੇ ਜਕਾਰੇ ਛੱਡਣ ਡਿਆ ਈ ਉਹ।
ਮੁਬਾਰਕਾਂ ਜੀ ਸਹਿਜ ਮਲਹੋਤਰਾ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ।
ਤੁਹਾਨੂੰ ਵੀ ਮੁਬਾਰਕ ਭਾਈ, ਤੁਸੀਂ ਮੁਬਾਰਕ।
ਮੁਬਾਰਕਾਂ ਜੀ, ਮੁਬਾਰਕਾਂ ਜੀ ਚੀਮਾ ਜੀ।
ਗੱਡੀ ਦੀ ਨੂੰ ਤਾਂ
ਓ ਹਾਂਜੀ, ਮੁਬਾਰਕਾਂ ਚੀਮਾ ਭਾਜੀ ਜੇ ਗੱਡੀ ਦੇ ਜਨਮ ਦਿਨ ਦੀਆਂ।
ਤੁਹਾਨੂੰ ਜੀ ਤੁਹਾਨੂੰ
ਚਲੋ ਮਾੜਾ ਜਿਹਾ, ਮੱਛੀ ਠੰਡੀ ਹੋਈ ਨਹੀਂ ਦੋਸਤੋ, ਮੱਛੀ ਠੰਡੀ ਹੋਈ ਨਹੀਂ।
ਇਹ ਮੈਨੂੰ ਚਲਾਉਣ ਡਾਇਆ ਸੀ ਤੇ ਮੈਨੂੰ ਚਲਾਉਣੀ ਨਹੀਂ ਆਉਂਦੀ।
ਚਲੋ ਮਾੜਾ ਜਿਹਾ
ਚੱਲ।
ਭਾਜੀ ਮਾਰ ਸੈਲਫ ਯਾਰ, ਲੇਟ ਬਹੁਤ ਹੋ ਗਏ।
ਵੇਖ ਹੁਣ ਇਹ ਕੀ ਆ।
ਮੇਰੇ ਬੂਟ ਨਾ ਲਈ ਉਸਤਾਦ ਜੀ।
ਨਹੀਂ ਤੇ ਇੰਨਾ ਟਾਈਮ ਕੋ ਲਾਇਆ, ਦੱਸ ਤੂੰ ਪਹਿਲਾਂ ਸਾਨੂੰ। ਇੰਨਾ ਇੰਨਾ ਟਾਈਮ ਕੋ।
ਵੀਰ ਜੀ, ਮੈਂ ਮੇਕਅਪ ਕਰ ਰਿਹਾ ਸੀ, ਟਿਚਕ ਮਿਚਕ ਹੋ ਰਿਹਾ ਸੀ, ਟਿਚਕ ਮਿਚਕ।
ਵੇਖੀ ਵੇਖੀ ਸੰਗ ਦਾ ਵੇਖੀ।
ਉਹਨੇ ਆ ਮੁੰਡਾ ਬਾਊ ਬਣ ਚਲ ਗਿਆ।
ਜੀ ਕਰੋ ਜੀ ਮਿਲਣੀ ਕਰੋ।
Hello hello YouTube.
ਕਿੱਦਾਂ, ਠੀਕ ਠਾਕ ਆ?
ਮੈਂ
ਕੋਈ ਪੋਚ ਤੇ ਮਾਰੋ ਕੋਈ
ਨਹੀਂ
ਸਮਾਈਲ Smile ਤੇ ਕਰੋ।
Smile please.
ਸਰਬਾਲਾ ਆਉੜਿਆ ਲਾਲ ਲਾਲ। ਸਰਬਾਲਾ ਕੌਣ? ਸਰਬਾਲਾ ਕੌਣ?
ਤੂੰ ਮਾਰ ਕਾ
ਸਰਬਾਲਾ। ਪੈਂਟ ਕੋਟ ਪਾਇਆ, ਵਿਆਹ ਤੇ ਆਏ ਜੇ?
ਪੰਦਰਾਂ ਕਰੀਏ।
ਲਖਿਆ ਵੀਰ ਵਿਆਹ ਤੇ ਆਇਆ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਹੀਂ, ਉਹ ਮੰਗਣੀ ਤੇ ਆਏ ਆ ਜੀ।
ਪੁੱਛ ਤਾਂ ਸਹੀ ਇਹਨੂੰ ਕੀ ਸਾਈ ਹੈ ਕਿ ਨਹੀਂ ਮੰਗਣੇ ਨੇ।
ਅੱਜ ਵੀਰ ਦਾ ਤੀਜਾ ਵਿਆਹ ਵਾ।
ਤੀਜਾ ਵਿਆਹ ਜੀ।
ਆਹੀ ਕਾਚੂ ਨਾਲ ਵੱਢ ਲਈ ਭਰਜਾਈ ਨੇ ਲਾਵਾ ਫੋਨ।
ਆਹ ਵੇਖ ਲੈ, ਨਵਾਂ ਕੋਟ ਪੈਂਟ ਪਾਇਆ ਵਿਆਹ ਵਾਲਾ।
ਆਹੋ।
ਸੱਚੀ ਦੱਸੋ, ਘਰਦਿਆਂ ਨੂੰ ਪੁੱਛਿਆ ਤੁਹਾਡਾ ਕਿੱਧਰ ਚੱਲੇ? ਤਾਂ ਦੱਸਿਆ ਪਰ ਉਹਨਾਂ ਨੇ ਕੀ ਕਿਹਾ?
ਬਰਨਾ ਤੁਹਾਨੂੰ ਬਰਨਾ ਬॉय ਵੇਖਿਆ ਤੁਸੀਂ ਕਦੇ? ਬਰਨਾ ਬॉय ਆ ਭਾਜੀ, ਬਰਨਾ ਬॉय ਵਰਗਾ ਲੱਗਣ ਡਿਆ। ਮਾਮਾ ਪਤਾ ਕਿੰਨਾ ਫੇਮਸ ਆ ਉਹ।
ਆਹ ਭਰਾ ਕਿਹੜਾ ਘੱਟ ਮਾਮਾ ਤੇ ਫਾਲੋਅਰ ਪਤਾ ਕਿੰਨੇ ਆ?
ਆਹੋ।
ਜਿਹੜਾ ਹਾਸਾ ਹੈ ਨਾ ਵੀਰ ਦੇ ਤਿੰਨ ਸੌ ਇੱਕੀ ਆ, ਮੇਰੇ ਤਿੰਨ ਸੌ ਬਾਈ ਆ। ਓਏ ਇਹਨਾਂ ਨੇ ਪਤੰਗਾਂ ਵੇ ਵਧੀਆ ਲਈਆਂ ਨਾ, ਬਸੰਤ ਆਉਣ ਵਾਲੀ ਨਾ।
ਕੋਈ ਤੇ ਇਹੀ ਗੇਟ ਤੇ ਲੈਣੇ
ਇਹ ਵੀ ਲੁੱਟਦੇ ਰਹੇ ਸਾਡੇ ਵਾਲੇ।
ਆਹੋ, ਇਹਨਾਂ ਨੇ ਪਤੰਗਾਂ ਲੁੱਟ ਲੁੱਟ ਕੇ ਤੇ ਰੈਸਟੋਰੈਂਟ ਬਣਾਇਆ।
ਆਪਣੇ ਟਾਈਮ ਤੋਂ, ਜੇ ਉਧਰੋਂ ਉਧਰੋਂ ਵੱਢ ਲੈਣੇ। ਉਹ ਜੀ ਫੇਰ ਆ ਗਏ ਭਾਜੀ, ਆਏ ਨਹੀਂ ਤੁਸੀਂ?
ਆਪਾਂ ਵੀ ਕੰਮ ਸ਼ੁਰੂ ਕਰੀਏ, ਪਤੰਗਾਂ ਲੁੱਟ ਲੁੱਟ ਕੇ ਤੇ ਰੈਸਟੋਰੈਂਟ ਬਣਾਈਏ ਆਪਾਂ ਵੀ।
ਉਹ ਆ
ਪੱਖੀਆਂ ਵੀ ਪੱਖੀਆਂ ਮੈਂ ਪ੍ਰੋਪਰ ਪੁਰਾਣੇ ਜ਼ਮਾਨੇ ਦੀਆਂ।
ਹੈਂ, ਪੱਖੀਆਂ ਵੀ
ਮੈਂ ਕਹਿੰਦਾ ਚੀਮੇ ਭਾਜੀ।
ਪੱਖੀਆਂ ਵੀ ਲੱਗੀਆਂ ਵੀਰ।
ਵੈਸੇ ਤੇ ਬਾਅਦ
ਵੀਰ ਜੀ ਅੱਜ ਦੀ ਉਹ ਗੱਲ ਕਹਿ ਕੇ ਦਿਲ ਜਿੱਤ ਲਿਆ, ਜਿਹੜਾ ਤੁਸੀਂ ਕਿਹਾ ਨਾ ਵੀ ਮੈਂ ਉਹ ਲਾਇਆ ਵਾ, ਨੋਟੀਫਿਕੇਸ਼ਨ ਲਾਇਆ ਮੇਰੇ YouTube ਤੇ।
ਆਹੋ ਲਗਾਇਆ, ਦੱਸਦਾ ਮੈਨੂੰ।
ਵੇਖ ਲੈ, ਦਿਲ ਜਿੱਤ ਲਿਆ ਵੀਰ ਨੇ ਅੱਜ ਮੇਰੇ ਕਰਕੇ। ਵਲੌਗ ਬਣਾਉਣ ਲੱਗਾ, ਉਦਾਂ ਨਹੀਂ ਬਣਾਉਣਾ।
ਨਹੀਂ, ਉਹ ਬਣਾ ਲਾਇਆ ਹੋਇਆ ਵੀਰ ਨੇ।
ਆਵੇ ਫਰੇਮ ਵੇ ਕਿੱਡਾ ਵਧੀਆ ਆਉਣ ਡਿਆ, ਵੇਖਿਆ ਕਲੈਰਿਟੀ ਵੇਖੀ?
ਬੈਟੀ ਵੀਰ ਹੈ ਹੀ ਬੜਾ ਸੋਹਣਾ ਆ।
ਹਾਂ ਵੇ ਸਰਬਾਲਾ ਸ਼ਰਮਾਲਾ
ਵਾਲਾ
ਸਾਰਾ ਮੂੰਹ ਬਣਾਇਓ, ਕਿੱਦਾਂ ਦਾ ਬਣਾਉਂਦੇ ਜੀ?
ਬਹੁਤ ਪਿਆਰ ਕਰਤਾ ਹੈ।
ਬਹੁਤ ਪਿਆਰ ਕਰਦਾ ਮਾਮਾ
ਕੀ ਕਰ ਰਹੇ ਤੂੰ?
ਨਹੀਂ, ਨਾਰਾਜ਼ ਕਰਨੇ ਆਪ ਦੋ ਚਾਰ ਮਹੀਨੇ ਵੈਸੇ ਨਹੀਂ ਇਹਨਾਂ ਨੂੰ ਨਾਰਾਜ਼ ਕਰਦੇ।
ਸਾਹਮਣੇ।
ਗਲਤ ਸੰਗਤ ਆਏ ਗਲਤ।
ਮੱਲਾ ਮਾਮਾ ਦੋ ਆ ਜਾਣੀਆਂ ਨੇ।
ਮੰਮੀ ਮੰਮੀ ਮੈਂ ਕੋਕ ਪੀਣ ਡਿਆ ਸੀ
ਨਹੀਂ ਭਾਈ,
ਨਵਨੀਤ, ਨਵਨੀਤ ਦੋ ਆ ਜਾਣਗੇ।
ਸੱਚੀ, ਮੈਂ ਕੋਕ ਪੀਣ ਡਿਆ ਮੰਮੀ। ਉਹ ਸ਼ਰਾਬ ਵੀ ਬੰਦੇ ਦੂਜੇ ਹੀ ਹੋ, ਮੈਂ ਸੋਫੀ ਹਾਂ।
ਅੱਛਾ, ਇੱਥੇ ਨੰਬਰ ਪਲੇਟ ਲੱਗਣੇ ਮੈਂ
ਸ਼ਰਾਬਾਂ ਪੀਂਦਾ ਮੈਂ। ਇਹ ਸ਼ਰਾਬਾਂ ਪੀਂਦੇ, ਇਹ ਦੇਸ਼ ਇਹਨਾਂ ਦੇ ਰਹਿਣਜੋਗ ਨਹੀਂ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਹੁੰਦਾ।
ਓਏ ਹਰਦੀਪ ਬਾਪਾ ਆਹ ਸ਼ਰਾਬ ਪੀਂਦਾ ਪਿਆ।
ਹੈ ਹੈ ਮੰਮੀ ਆਹ ਸ਼ਰਾਬ ਪੀਂਦਾ ਜ਼ਿਆਦਾ, ਸ਼ਰਾਬ ਪੀ ਕੇ ਜੂਆ ਖੇਡਣ ਡਿਆ ਈ ਉਹ।
ਆ ਮੇਰੇ ਨੂੰ ਕਰ ਦੇ ਕਹਣਾ ਲਾਣੀ ਜਾਣਾ।
ਓਏ ਉਹ ਨਹੀਂ ਕਹਿੰਦਾ, ਕਹਿੰਦਾ ਕਹਿੰਦਾ ਜਿਹੜੇ ਕਹਿੰਦੇ ਨਹੀਂ ਬੁਰੇ ਲੋਕਾਂ ਤੋਂ ਦੂਰ ਰਹੋ ਕਿ ਸ਼ਰਾਬ ਪੀ ਕੇ ਜੂਆ ਖੇਡਦੇ ਆ, ਕਹਿੰਦਾ ਉਹ ਆਪਾਂ ਹੀ ਆ।
ਹਾਂ, ਬੰਦਾ ਉਹ ਵੱਡੇ ਹੋ ਕੇ ਪਤਾ ਲੱਗਣਾ ਵੀ ਅਸੀਂ ਲੋਕ ਹੀ ਆ।
ਆ
ਸਕੀਮਾਂ ਸਾਰੀਆਂ ਨੇ।
ਕਿਸੇ ਨੂੰ ਕੀ ਪਤਾ ਹੈ, ਬੋਲੀ ਜਾਂਦਾ।
ਨਹੀਂ ਨਹੀਂ, ਆ ਇਦਾਂ ਇਦਾਂ ਕਹਿ ਜਿੱਦਾਂ ਹਰਿਆਣਵੀ ਚ ਕਿਹਾ ਸੀ ਨਾ, ਫੇਰ ਕਹਿ।
ਕਿਸੇ ਨੂੰ ਕੋਈ ਪਤਾ ਹੀ।
ਗਾਲੀ ਵੀ ਦੇਣੀ ਹੈਗੀ।
ਬਹੁਤ ਪਿਆਰ ਕਰਨ ਵਾਲਾ ਹਿਸਾਬ ਹੀ ਹੋ ਗਿਆ।
ਉਹ ਉੱਥੇ ਜਾਂਦਾ ਜਿੱਦਾਂ ਬਹੁਤ ਪਿਆਰ।
ਉਹ ਦੋ ਦੋ ਤਿੰਨ ਮਹੀਨੇ ਤਾਂ ਮੇਰਾ ਨਾ ਕੰਮ ਲੱਗ ਗਿਆ ਉਧਰ, ਤੇ ਉੱਥੋਂ ਤੁਰ ਕੇ ਹੈਗਾ ਸੀ ਤਿੰਨ ਕੁ ਕਿਲੋਮੀਟਰ ਨਾ, ਜਿੱਦਾਂ ਸਵੇਰੇ ਸਵੇਰੇ ਜਾਣਾ ਮਨੇਰੇ ਪੰਜ ਕੁ ਵਜੇ ਨਾਲ। ਉਹ ਜਦੋਂ ਮੈਂ ਜਾਣਾ ਤੇ ਗਲਾਸੀ ਜੰਕਸ਼ਨ ਬੜਾ ਫੇਮਸ ਉੱਥੇ ਹੈ ਨਾ ਬਾਬੇ ਕਾਲੇ ਦਾ, ਉੱਥੇ ਉੱਥੋਂ ਕ੍ਰੋਸ ਕਰਕੇ ਜਾਣਾ।
ਉਹ ਬਾਬੇ ਕਾਲੇ ਦਾ।
ਦੂਲਾ ਹੱਥ ਫੜ ਕੇ
ਕਰਮਾ ਭਾਈ।
ਇਹ ਨਵਾਂ ਕੰਮ ਖੋਲਿਆ ਹੋਣਾ ਹੈ, ਕੁਝ ਸੋਹਣਾ ਲੱਗਣ ਡਿਆ।
ਉਹ ਪੈਂਟ ਕੋਟ ਪਾ ਕੇ ਮਧਾਣੀ ਰਗੜਨ ਦੇ।
ਪੈਂਟ ਕੋਟ ਪਾਇਆ ਵਾ ਤੇ ਮਧਾਣੀ ਦੂਜੀ ਤੇਰੇ ਦੋਵਾਂ ਹੱਥਾਂ ਨਾਲ।
ਮਦਾਨੀ ਲੋਕੀ ਲੱਸੀ ਰੇੜਕਦੇ, ਇਹ manjito ਰੇੜਕਦੇ।
manjito, manjito punjabi ਕੀ ਹੁੰਦਾ ਉਹਦਾ?
ਮਨਜੀਤ ਕੌਰ।
manjito,
ਮਜੀਤੋ, manjito ਮਾਮਾ ਪੰਜਾਬੀ,
ਮਨਜੀਤ ਕੌਰ
manjito ਮਾਮਾ, ਉਹ manjito ਹੀ,
manjito, ਮਜੀਤੋ ਮਾਮਾ,
ਉਹ manjito ਹੀ ਕਹਿੰਦੇ ਇਹਨੂੰ।
ਮਜੀਤੋ।
manjito. ਭਾਈ ਆਉਣ ਦਿਓ ਫਿਰ, ਆਉਣ ਦਿਓ।
ਕਿੱਥੇ ਹੈਗਾ ਨਾ?
ਮਜ਼ਾ ਨਹੀਂ ਆਇਆ ਮੈਨੂੰ।
ਠੰਡਾ ਇਹ ਇਹ ਠੰਡੇ ਪਾਣੀ ਹੈ, ਇਹ ਨਿੰਬੂ ਪਾਣੀ।
manjito
ਨਹੀਂ ਆਇਆ।
ਉਹ ਨਹੀਂ ਨਿੰਬੂ ਪਾਣੀ। ਹਾਂ, ਨਹੀਂ।
ਮਿੱਠਾ ਘੱਟ।
ਆ ਮਰੇਗਾ ਕੋਸਾ।
ਪਾਇਆ ਹੀ ਨਹੀਂ ਕਰੀ ਜਾਂਦੇ।
ਇਹ ਮਿੱਠੇ ਨਹੀਂ।
ਚੱਸ ਨਹੀਂ ਆਇਆ।
ਘੱਟ ਚ ਨਹੀਂ ਆਹੋ ਹੋਰ ਪਾ ਲੈਂਦੇ
ਨਹੀਂ,
ਹੈ ਪਾਇਆ ਹੀ ਨਹੀਂ ਭਾਜੀ।
ਲੂਣ ਘੱਟ ਯਾਰ, ਲੂਣ ਹੈਗਾ ਨਹੀਂ ਵਿੱਚ।
ਮਿੱਠਾ ਵੀ ਨਹੀਂ।
ਲੂਣ ਵੀ ਨਹੀਂ ਵਿੱਚ, ਦੋਨੇ ਘੱਟ ਪਾਇਆ ਹੀ ਨਹੀਂ ਉਹਨੇ।
ਭਾਜੀ।
ਲੂਣ ਮੰਗਾ ਲੂਣ।
ਵਾਪਸ ਕਰੀਏ।
ਜੱਗ ਦੇ।
ਰਿਐਕਸ਼ਨ ਦੋ, ਕਿੱਦਾਂ ਦਾ ਲੱਗਾ?
ਭਾਵੇਂ ਇੱਕ ਜੱਗ ਹੋਰ ਮੰਗਾਉਣਾ ਭਾਜੀ, ਉਹਦਾ ਮਿੱਠਾ ਪਾ ਲਿਆ।
ਨਹੀਂ।
ਮੂੰਹ ਨਾ ਮੂੰਹ ਨਾ।
ਨਾ ਨਾ ਕਾਲਾ ਲੂਣ ਪਾਇਆ, ਨਾ ਮਿੱਠਾ ਲੂਣ
ਕੁਛ ਵੀ ਨਹੀਂ ਪਾਇਆ ਕਾਲਾ
ਨਹੀਂ ਨਹੀਂ, ਇਦਾਂ ਨਹੀਂ।
ਪਾਇਆ।
ਨਾ ਮਿੱਠਾ ਨਾ, ਭੁੱਲ ਗਿਆ ਵਾ ਭਾਜੀ।
ਜ਼ਿੰਮੇਵਾਰੀ ਜਿਹਦਾ ਅੱਗੇ ਕਰਦੇ ਨੇ ਕਰਕੇ ਮੈਂ ਆਏ ਕੋਈ
ਉਹ ਜਿੱਦਾਂ ਕਹਿੰਦੇ ਇੰਨਾ ਗੰਦਾ ਮੂੰਹ ਮੈਂ ਕਦੇ ਨਹੀਂ ਵੇਖਿਆ।
ਵੀਰ,
ਨਹੀਂ ਯਾਰ ਭਾਈ, ਲੂਣ ਫੜਿਆ ਯਾਰ ਮਾੜਾ ਜਿਹਾ।
ਨਮਕ ਦਾ
ਨਹੀਂ ਯਾਰ,
ਤੇ ਗੱਲ ਸੁਣ ਲਓ ਤਾਂ ਭਾਈ ਭਾਈ
ਇੱਦਾਂ ਲਾਓ ਭਾਜੀ।
ਚੀਨੀ ਪਾਣੀ ਕੱਚ ਸਾਲੇ ਪੀਂਦੇ ਪਏ ਉਹ ਦੁਬਾਰਾ ਮੰਗਾ ਲਓ।
ਚੀਨ ਭਾਈ ਚੀਨੀ ਤੇ ਕਾਲਾ ਨੂਣ
ਪਤਾ ਕੀ
ਨਹੀਂ ਯਾਰ, ਸਵਾਦ ਹੀ ਨਹੀਂ ਆਇਆ ਜਮਾਂ ਹੀ।
ਨਹੀਂ।
ਸਪਰਾਈਟ ਹੈ ਨਹੀਂ ਕੀ? ਇੱਥੋਂ ਲੈ ਲਓ, ਨਿੱਕੀ ਵਾਲੀ, ਕੋਈ ਗੱਲ ਨਹੀਂ।
ਯਾਰ, ਉਹ ਉਹ ਨਹੀਂ ਬਣੀ ਯਾਰ।
ਉਹ ਨਿੱਕੀ ਲੈ ਲੈ।
ਸਾਨੂੰ ਸਾਨੂੰ ਸਵਾਦ ਨਹੀਂ ਲੱਗਾ, ਅਸੀਂ ਵਾਪਸ ਕਰਦੇ ਲੱਗੇ ਆਂ।
ਨਾ ਨਾ, ਗੱਡੀ ਰੱਖਾਂਗੇ ਹੈਗਾ।
ਆ ਫੜ ਫਿਰ, ਮੈਂ ਜਾ ਵਾਪਸ।
ਵਾਪਸ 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 ਕਰ ਦੀ, ਕਰ ਦੋ ਵਾਪਸ, ਕਰ ਦੋ ਵਾਪਸ, ਕਰ ਦੋ, ਪਾ ਦੋ ਵਾਪਸ।
ਆ ਲੈ ਸਹਿਜ, ਆਪਣਾ ਵੀ ਹਿੱਸਾ ਪੈ ਗਿਆ ਜੀ।
ਵਾਪਸ
ਉੱਧਰ ਵੀ
ਵਾਪਸ ਕਰ ਦੋ ਯਾਰ, ਵਾਪਸ। ਸਾਨੂੰ ਸਵਾਦ ਨਹੀਂ ਲੱਗੀ।
ਆ ਵੀ ਬਾਬੂ ਜੀ, ਮੇਰਾ ਵੀ। ਹੈਲੋ ਵੀਰ ਜੀ।
ਉਹ ਰੱਖ ਬੈਠਾ ਅਮਨ ਤੇ ਕੱਛਾ ਚੱਕ ਰੱਖ ਬੈਠਾ।
ਇਹ ਹੁਣ ਵਾਪਸ ਕਰੋ, ਹੁਣ ਵਾਪਸ ਕਰੋ, ਹੁਣ ਆਹ ਸਾਰੀ ਵਾਪ ਇੱਕ ਵਾਪਸ ਕਰ ਦੋ ਫਿਰ।
ਮੈਂ ਮੂੰਹ ਤੇ ਲਾਓ ਨਹੀਂ।
ਆ
ਆ ਦੇ ਆ।
ਹੋ ਕੀ
ਉਹ ਤੇਰੀ ਓਏ।
ਉਹਨਾਂ ਨੇ ਕਿਹਾ ਵੀਰ ਇੱਕ ਇੱਕ ਬੋਤਲ, ਇੱਕ ਪਾਪਾ ਪੀਤੀ ਬਾਲਟੀ ਇੱਕ ਵਾਪਸ ਕਰ ਲਓ ਹਨਾ।
ਲਾ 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 ਲਾ
ਆ ਕੀ ਹੈ? ਇਹ ਡਸਟਬਿਨ ਆ?
ਆ ਸ਼ਗਨ ਪਾਣਾ ਵੀਰ ਜੀ,
ਲਾ ਲਾ।
ਮੈਂ ਗਲਾਸ ਵੀ ਲਾ ਮੂੰਹ, ਗਲਾਸ ਲਾ ਅਗਲਾ ਮੂੰਹ ਨੂੰ ਸਮਸਬਰੀ ਵਾਲਾ।
ਪਰ ਵਿਆਹ ਤੋਂ ਬਾਅਦ ਸ਼ਗਨ ਪਾਣਾ ਹੁੰਦਾ।
ਤੇਰੀ ਭੈਣ ਦਾ ਤੇਰਾ ਵੀਰ ਸੁਹਾਗਣ ਸਰਬ ਸੁਹਾਗਣ, ਜਿਹਨੇ ਤੈਨੂੰ ਤੇ ਸ਼ਰਾਬ ਚੜਾਈ।
ਇਹ ਹੁਣ ਸਿਰ ਤੇ ਰੋੜ ਦੇ ਬਾਕੀ। ਆ ਚੜ ਗਈ, ਉਹ ਚੜ ਗਈ, ਉਹ ਚੜ ਗਈ।
ਇਹ ਦਿਨ ਵੇਖਿਆ ਨਹੀਂ ਅਜੇ, ਸੋਚਿਆ ਜੇ ਬੰਦ ਹੈ ਉਹਦਾ।
ਅਜੇ ਬੰਦ ਸੋਚੋ ਜੀ, ਇਹ ਤਾਂ ਮਾੜਾ ਮਾੜਾ ਜਾਗਦਾ ਭਾਈ।
ਆ
ਅਜੇ ਹੌਲੀ ਹੌਲੀ ਸਟਾਰਟ ਹੋ ਰਿਹਾ ਇੰਜਨ ਉਹਦਾ।
ਕੋਚ ਦਾ ਪਤਾ ਲੱਗਣਾ ਮਨਜੀਤੋ ਪੀਣ ਡਿਆ, ਫਰੀਤੋ ਪੀਣ ਡਿਆ।
ਭਾਈ।
ਆ ਗਰਮ ਕਰਾ ਕੇ ਲਿਆਓ ਯਾਰ ਆ।
ਨਹੀਂ ਫੁੱਲ ਤਾਂ।
ਓਏ ਉਹਨਾਂ ਨੇ ਕਹਾ ਗਰਮ ਕਰਕੇ ਲਿਆ।
ਬਣੇ।
ਫਿਰ ਇੱਧਰ ਚੱਲੇ ਕਰੇ।
ਹਲੋ,
ਆਹ ਪਸੰਦ ਨਹੀਂ ਆਈ, ਨਵੀਂ ਆ ਗਈ ਹੈ
ਇਹਨਾਂ ਨਾਲ ਨਹੀਂ ਕਰਦਾ।
ਨਹੀਂ ਨਹੀਂ ਭਾਈ, ਇੱਥੇ ਸ਼ੁਰੂ ਕਰ,
ਵੀਰ, ਨਵੀਂ ਪਸੰਦ ਆ ਜਾਊਗੀ ਵੀਰ।
ਕੋਈ ਨਹੀਂ ਬਾਤ।
ਇੱਥੇ ਸ਼ੁਰੂ ਕਰ।
ਅੱਧਾ ਅੱਧਾ ਭਰ ਰਹੇ ਹੋ ਭਾਜੀ।
ਨੀਂਦ
ਇਹਨੂੰ ਨਹੀਂ ਪਤਾ ਹੈਗਾ ਭਾਜੀ, ਇਹਨੇ ਸ਼ਰਾਬ ਪੀਤੀ ਹੈ।
ਪਾਇਓ ਭਾਈ ਇੱਧਰ।
ਭਾਜੀ, ਇਹਨੂੰ ਨਹੀਂ ਪਤਾ ਲੱਗਣ ਡਿਆ ਕੀ ਹੋਣ ਡਿਆ।
ਕਿਉਂ, ਮੈਂ ਜ਼ਿਆਦਾ ਦਾਰੂ ਪੀਤੀ?
ਇਹ ਰੱਜਿਆ ਹੀ ਏ।
ਨਹੀਂ, ਠੀਕ ਹੈ।
ਭਾਜੀ, ਅੱਧਾ ਅੱਧਾ ਹੀ ਭਰਿਆ ਸਾਰਿਆਂ ਨੇ।
ਮਤਲਬ ਇਹ ਤੁਸੀਂ ਟੇਸਟ ਕਰਾਉਣਾ, ਜੱਗ ਵੱਖਰਾ ਲੈਣਾ ਹੈ?
ਨਹੀਂ ਨਹੀਂ ਭਾਈ, ਨਹੀਂ, ਕੋਟ ਕੋਟ ਘੱਟ ਮਿਲਨੇ ਬਾਅਦ ਚੋਂ। ਤੁਸੀਂ ਤਾਂ ਦੇ, ਤੁਸੀਂ ਦੋ ਜਣੇ। ਠੀਕ ਆ ਜੀ।
ਨਹੀਂ, ਅੱਗੇ ਨਾਲੋਂ ਠੀਕ ਵਧੀਆ ਭਾਈ, ਹੁਣ ਠੀਕ ਹੋ ਗਿਆ, ਹੁਣ ਪਾ ਦਿਓ।
ਠੀਕ ਹੈ, ਪੈਸੇ ਦੇ ਦਿਓ ਫਿਰ।
ਹੁਣ ਨੈਕਸਟ ਟਾਈਮ
ਆ ਲਓ ਭਾਜੀ ਯਾਰ, ਪਾਓ ਯਾਰ। ਮੈਂ
ਮੈਂ ਕਹਿੰਦਾ ਨੈਕਸਟ ਟਾਈਮ ਬਣਾਉਣਾ ਸਪਰਾਈਟ। ਉਹ ਵੇਖੋ ਹੁਣ ਉਹ ਖੱਜਲ ਹੋਣ ਡਿਆ ਪਿਆ।
ਆ ਹੁਣ ਕੀ ਕਰਨਾ ਇਹਦਾ? ਇਹ ਸਾਨੂੰ ਪੈਕ ਕਰ ਦੋ, ਅਸੀਂ ਕਿਹਨੂੰ ਦੇ ਦਾਂਗੇ।
ਉਧਰ ਭਾਈ ਯਾਰ ਕੋਲ ਤੇ ਹੈਗਾ ਮੈਨੂੰ।
ਲਫਾਫਾ ਨਹੀਂ ਲੈਣਾ?
ਨਾ ਲਫਾਫਾ ਨਹੀਂ ਲੈ ਕੇ ਆਇਆ ਮੈਂ ਅੱਜ,
ਤੇਰਾ ਲਫਾਫਾ ਕਿੱਥੇ ਜਿਹੜਾ ਤੂੰ ਜੈਕਟ ਚ ਪਾਇਆ ਸੀ?
ਮੈਂ ਲੈ ਕੇ ਨਹੀਂ ਆਇਆ।
ਮਾਮਾ, ਇਹ ਚ ਕੱਢ ਉਲਟੀਆਂ ਵਾਲਾ ਲਫਾਫਾ ਜਿਹੜਾ ਕੱਲ ਗਾਹਕਾਂ ਨੂੰ ਦੇਣਾ।
ਚੀਮਾ ਭਾਜੀ ਕੋਲ
ਭਾਜੀ ਕੋਲ ਲੈ ਲਾ ਧਾਰਾ ਮੰਗ ਲੈ।
ਨਾ ਮੈਂ ਨੀ ਲੈ ਕੇ ਆ ਲਫਾਫੇ ਲਫੂਫੇ ਲੈ ਕੇ ਆਏ ਜੇ।
ਨਹੀਂ, ਉਹ ਮੋਂਟੀ ਨਹੀਂ ਦਿੰਦਾ।
ਭਾਜੀ ਕੋਲ ਹੈਗਾ ਧਾਰਾ।
ਆ ਸਾਗਰ ਸਿੰਘ ਭਾਈ ਦਾ।
ਹਾਂ ਸਹੀ ਹੈ ਭਾਜੀ।
ਭਾਜੀ ਇਹ ਬਹੁਤ ਵਧੀਆ।
ਦਿਓ ਭਾਜੀ ਪੈਸੇ, ਚਲੀਏ ਘਰ।
ਆ ਜੱਸ
ਆ ਪੈਕ ਕਰਾ ਦੇ, ਡੱਬੇ 'ਚ ਪਾ ਦੇ।
ਆਹ ਠੀਕ ਹੀ ਭਾਜੀ।
ਇਹ ਵਧੀਆ ਹੀ ਭਾਜੀ ਯਾਰ।
ਪਹਿਲਾਂ ਤਾਂ ਐਵੇਂ ਟਾਈਮ ਹੀ ਖਰਾਬ ਕੀਤਾ ਤੁਸੀਂ।
ਇਹ ਬੰਦੀ ਕੋਈ ਗੈਸ ਵਾਲਾ, ਪਿਛਲੀ ਗੈਸ ਵਾਲਾ ਪਾਣੀ ਨਹੀਂ ਸਾਡੇ ਕੋਲ।
ਸਾਨੂੰ ਥੋੜਾ ਪਤਾ ਹੀ ਸਾਨੂੰ ਕਾਹਦੇ ਚ ਬਣਾਇਆ ਤੁਸੀਂ।
ਜਦੋਂ ਪਹਿਲੀ ਵਾਰੀ ਬਣਾਇਆ ਸੀ ਉਦੋਂ ਪਾਣੀ 'ਚ
ਸਾਰਾ ਕੁਝ ਖਾ ਲੈਣਗੇ ਫਿਰ ਸੌਂਫ ਨਹੀਂ ਛੱਡਣਗੇ।
ਇਹ ਦੇਸ਼ ਰਹਿ ਯੋਗ ਨਹੀਂ।
ਉਹ ਭਾਜੀ ਆ ਗਏ।
ਇਹਨਾਂ ਦੇ ਰਹਿਣਜੋਗ ਦੋਸ਼ ਨਹੀਂ। ਵੀਰ ਮੈਨੂੰ ਵੀ ਦੇ ਦੇ ਚੱਲ।
ਦੋ
ਦੋਸ਼ ਦੇਸ਼
ਪਰੇਡ ਜਾਂਦੇ ਭਾਜੀ, ਪਰੇਡ ਦੀ ਰਾਈਡ ਵੀ ਲਾਉਣੀ ਪਈ ਹੈ।
ਬਸ ਕੋਚ ਆਲਾ ਮੋਂਡੀ ਬਾਤ ਦਾ ਖਾਲਾ।
ਖਿੱਚ ਯਾਰ, ਬਸ ਕਰ।
ਇਹ ਵੀ ਨਸ਼ਾ ਹੀ ਆ।
ਕਦੇ ਗਿਆਰਾਂ ਵਜੇ ਤੇ ਇੱਥੇ ਗਾਈ ਯੋਗ ਦਾ
ਨਾ ਮੰਮਾ ਤੁਸੀਂ ਤੇ ਪੀਤੀ, ਮੈਂ ਤੇ ਪੀਤੀ ਵੀ ਨਹੀਂ। ਮੈਂ ਤੇ ਕੋਕ ਮੈਂ ਤੇ ਕੋਕ ਪੀ ਕੇ ਖਾਈ ਜਾਂਦਾ।
ਇਹ ਆ ਲਾਇਓ, ਇਹਨੇ ਲਾਇਓ ਇੱਥੇ।
ਸਤਾਰਾਂ ਹੋ ਰਿਹਾ ਨਾ।
ਭਾਜੀ ਐਮ ਬੀ
ਕੈਸ਼ ਨੂੰ
ਕੈਸ਼ ਤਾਂ ਹੁੰਦਾ, ਕੈਸ਼ ਕਰਨਾ ਐਮ ਬੀ ਭਾਈ ਪਤਾ ਜੀ।
ਐਮਬੀ ਵੀ ਕਰੋ ਹੁਣ ਜੱਟ ਟ੍ਰਾਂਸਫਰ ਕਰੋ ਖਾਤੇ 'ਚ।
ਲਿਖੋ ਨੌ ਸੌ ਵੀਹ ਪੰਜ ਸੌ ਚੌਂਤੀ ਦੋ ਸੌ ਛਿਆਨਵੇਂ।
ਨੌ ਸੌ ਵੀਹ ਤਿੰਨ ਸੌ ਸੱਠ ਛੇ ਸੌ ਸਤਾਸੀ।
ਕਰਿਓ।
ਓਏ ਕੀ ਪਹਿਲਾਂ ਜਿਹੜਾ ਬੋਲਿਆ ਓਏ ਨਹੀਂ।
ਅੱਛਾ, ਐਮਬੀ
ਸੋ ਸੌਂਫ ਚੁੱਕ ਚੁੱਕ ਫੜਾਈ ਜਾਂਦਾ ਈ।
ਤੇ ਆ ਵੀ ਆ ਹੋ ਰਹੀ ਕਰ ਲੈ ਜਾ।
ਠੀਕ ਹੈ ਬਸ।
ਨਹੀਂ ਦੌੜ ਲਾਉਣੀ ਹੁਣ, ਦੌੜ ਦੌੜ ਲਾਉਣੀ ਕੋਚ ਸੌਣ ਲੱਗੇ ਤੂੰ ਵਿਆਹ ਵਾਲਾ ਮੁੰਡਾ ਹੀ ਲੱਗਣ। ਚੱਲ ਚੱਲ ਕੋਈ ਦੌੜ ਕੇ ਵਿਖਾ।
ਚਲੋ ਭਾਜੀ ਇਦਾਂ ਨਹੀਂ ਜਾਣਾ ਜੀ, ਤੁਹਾਡਾ ਪਤਾ ਲੱਗਾ, ਮੈਂ ਕਿਹਾ ਇੰਡੀਆ ਜਾਣਾ ਪੈਣਾ।
ਆ ਜਾ, ਫੋਟੋ ਕਰ ਲਾ।
ਨਹੀਂ ਕੀ ਫੋਟੋ ਖਿੱਚਾਂ ਹੁਣ? ਸੇ ਸਾਰੇ ਆ ਤੇ ਜਾਓ।
ਲਾ ਕੇ ਮਾਰ ਇਹਦੇ ਖਿੱਚ ਕੇ।
ਬੰਦਾ ਬੰਦ ਹੋ ਜਾਂਦਾ। ਇੱਧਰ ਵੇਖੀ ਵੇਖੀ ਕਰਕੇ ਵੇਖ ਕਰਕੇ ਵੇਖ।
ਵੇਖੀ ਆਪਣਾ ਕਰਕੇ ਪਿੱਛੋਂ ਥੱਲੇ ਕਰ ਮੜਾ।
ਥੋੜਾ ਜਿਹਾ ਸਿਰ ਥੱਲੇ ਨੂੰ ਕਰ ਨੂੰ ਉਹ ਉਧਰ ਨੂੰ
ਭਾਈ ਇਦਾਂ ਵੀ ਹੋ ਸਕਦਾ ਕਿ ਜਿਹੜਾ ਅੜਤਾਲੀ ਘੰਟੇ ਵਾਸਤੇ ਲੌਕ ਹੋ ਜੇ।
ਪਰੇ ਹੋ ਹੁਣ, ਪਰੇ ਹੋ, ਪਰੇ ਹੋ।
ਇਹ ਲੱਗ ਜਾਣੀ ਉਹਦੇ।
ਚੱਲ ਵੀਰ ਪਰੇ ਹੋ।
ਤੇ ਲੱਗ ਹੀ ਕਿ
ਨਹੀਂ ਨਹੀਂ ਲੱਗ ਜਾਣੀ।
ਲੱਗ ਜਾਣਾ।
ਥੋੜਾ ਸਿਰ ਥੱਲੇ ਕਰ, ਸਿਰ ਥੱਲੇ ਕਰ।
ਭਾਈ ਗੱਡੀ ਲੌਕ ਕਰ।
ਉਹ ਲੈ ਬਸ ਚਲੋ ਚਲੀਏ।
ਮਮਾ ਜੇ ਜੀ ਐਨ ਆਰ ਵੇਖ ਲਿਆ ਨਾ, ਸਭ ਸਭ ਟੰਗੇ ਜਾਣੇ ਹੀ।
ਜਿਹੜਾ ਚਲਾਏਗਾ ਉਹ ਟੰਗਿਆ ਜਾਣਾ, ਡਰਾਈਵਰ ਸਿਰਫ।
ਤੇਰੀ ਫੋਟੋ ਆਉਂਦੀ, ਹੋਰ ਨਹੀਂ ਕਿਸੇ ਦੀ ਆਉਂਦੀ। ਨਹੀਂ ਨਹੀਂ ਖੋਲ ਦੇ ਬ్రో,
ਲਓ ਜੀ,
ਪਿਛਲੇ ਬੰਦੇ ਦੀ ਕੋਈ।
ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਦੇ।
ਪੁਰਤਗਾਲ ਵਾਲਿਓ, ਤੁਹਾਡੇ ਵਾਸਤੇ ਲੈ ਕੇ ਆਏ ਇੱਕ ਇਹ ਪੁਰਤਗਾਲ ਵਾਲਿਓ।
ਨਹੀਂ ਯਾਰ ਬੰਦਾ ਵਧੀਆ ਯਾਰ, ਬੰਦਾ ਨਾਈਸ ਬੰਦਾ।
ਆ ਮੇਰਾ ਵੀਰ ਆ। ਓਏ ਮਾਮਾ ਮੇਰਾ ਕਰਾ।
ਉਹ ਬੰਦਾ ਬੰਦਾ ਨਾਈਸ ਕਿਹੜਾ ਕਹਿੰਦੇ ਬੋਲ ਮੈਨੂੰ।
ਇੱਕ ਤੇ ਸਿਫਤ ਵੀ ਨਹੀਂ ਪਚਦੀ ਇਹਨਾਂ ਨੂੰ।
ਇਹਦੀ ਗੱਡੀ ਦਾ ਨੰਬਰ ਨੋਟ ਕਰਾ ਮੈਨੂੰ ਸਵੇਰੇ।
ਡਰਾਈਵਰ ਤੂੰ ਤੇ ਸ਼ਰਾਬ ਪੀਤੀ ਆ। ਡਰਾਈਵਰ ਸ਼ਰਾਬ ਪੀ ਗੱਡੀ ਚਲਾਉਂਦਾ ਤੂੰ।
दारू दारू पी के दारू पी के चलाता है।
ਸ਼ਰਾਬ ਤਾਂ ਸਿੱਧੀ ਚੱਲਦੀ ਹੁਣ।
ਦਾਰੂ ਪੀ ਕੇ, ਦਾਰੂ ਪੀ ਕੇ ਜਾਟ ਮੁੱਕਦੇ।
दारू पी के चला टेंशन ना ਬੰਦਾ ਗੱਡੀ।
बहुत बहुत प्यार करता है।
बहुत प्यार करता है इसको, बहुत ही अच्छी बात
ਵੀਰ ਆ ਵੀਰ, ਵੀਰ ਕੁਝ ਕਹਿਣਾ ਤੂੰ?
ਨਾ ਮੈਂ ਵੀਰ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਟਾਈਮ।
ਕਹੋ ਯਾਰ, ਐਸੀ ਗੱਲ ਹੋਈ
ਇਹ ਵੇਲੇ ਦਿਲ ਦੀ ਗੱਲ ਹੋਈ ਨਹੀਂ ਕੋਈ ਕਹਿ।
ਨਾ ਯਾਰ ਉਹ।
ਠੀਕ ਆ, ਪੀ ਹੁਣ ਤੈਨੂੰ ਪੀ ਕਰਨਾ ਪੈਣਾ।
ਤੀ
ਵਿੱਚ ਵੀ ਆਪ ਦੇ ਵਿੱਚ ਆਪਣੇ ਆਪ ਨੇ ਬੋਲੀ ਪਾਣੀ ਪੈਣੀ ਪੀ ਹੈ। ਆਪਣੇ ਬੂਟ ਪਾਏਗਾ ਵੀਹ ਰੁਪਏ ਵਾਲੇ ਜੇ ਨਵੇਂ ਲਿਆਂਦੇ ਸੀ।
ਗਾੜੀ ਗਾੜੀ ਨਹੀਂ, ਇਹ ਮੈਂ ਤੀਜੀ ਮੈਂ ਬੜੀ ਵਾਰੀ ਪਾਲੇ ਮੈਂ ਇਹ
ਉਹ ਵੇਖਾ ਫੋਕਸ ਕਰਨਾ ਜਿਹੜਾ ਤੂੰ ਗਾਜਰੀ ਰੰਗ ਦਾ ਬੂਟ ਪਾਇਆ ਨੀ ਆ ਤੂੰ ਐ ਸੋਹਣੇ ਵੈਸੇ
ਮੰਮਾ ਇੱਕ ਸੌ। ਗਾਇਜ਼ ਵੀਰੇ, ਅਸੀਂ ਤਿੰਨ ਸੌ ਕਿਲੋਮੀਟਰ ਤੋਂ ਆਏ, ਇਦਾਂ ਕਹੀ ਜਾਏ ਤਿੰਨ ਤੋਂ ਵੀ ਨਹੀਂ ਆਏ। ਤੇਲ ਮੁੱਕ ਗਿਆ, ਵੀਰ ਜੀ ਨਹੀਂ ਤੇਲ ਭਰਾ ਰਹੇ ਆ। ਪੈਂਟ ਕੋਟ ਵੇ ਵੀ ਜਿੱਦਾਂ ਪਾਇਆ, ਜਿੱਦਾਂ ਵੀਰ ਵਿਆਹ ਤੋਂ ਆਇਆ। ਵੀਰ, ਵੀਰ ਕਿਹਦੇ ਵਿਆਹ ਤੋਂ ਆਇਆ ਵਾ? ਕਿਹਦਾ ਵਿਆਹ ਸੀ ਅੱਜ?
ਭਾਜੀ ਕਿੰਨੇ ਦਾ ਪਾ ਦਈਏ?
ਪਾ ਵੀਰ ਜੀ ਸੌ ਯੂਰੋ ਦਾ ਪਾ ਦੋ।
ਸੌ ਯੂਰੋ ਦਾ ਪਾ ਦਈਏ। ਫੁੱਲ ਕਰ ਦਈਏ ਟੈਂਕੇ ਭਾਜੀ?
ਹਾਂਜੀ ਹਾਂਜੀ ਭਾਈ, ਟੈਂਕੀ ਫੁੱਲ ਕਰ ਦੋ ਭਾਈ।
ਇੱਥੋਂ ਕਰ ਦਈਏ
ਐ ਨੂੰ ਹੀ ਆਉਣ ਦੋ ਭਈਆ।
ਭਾਜੀ, ਜ਼ੀਰੋ ਚੈੱਕ ਕਰ ਲਿਓ
ਆਪ ਭਾਜੀ ਜ਼ੀਰੋ ਕਰ ਲਈ, ਕਰ ਲਈ ਭਾਜੀ, ਚੈੱਕ ਕਰ ਲਈ ਜ਼ੀਰੋ। ਭਾਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਕੰਮ ਤੇ ਲੱਗਿਆ ਨੂੰ
ਭਾਜੀ। ਬਸ ਇੱਥੇ ਹੀ ਆ ਦੀ ਜਦੋਂ ਦੇ ਆਏ ਆ ਜੀ।
ਤੇ ਕਿੰਨੇ ਕੁ ਪੈਸੇ ਮਿਲ ਜਾਂਦੇ ਜੇ?
ਪੈਸਿਆਂ ਦਾ ਨਾ ਪੁੱਛੋ ਭਾਜੀ, ਰੋਟੀ ਮਿਲ ਜਾਵਾ ਇੰਨੀ ਬੜੀ ਜੇ ਪੁਰਤਗਾਲ ਦੇ ਭਾਜੀ।
ਭਾਜੀ, ਕੋਟ ਤੇ ਤੁਸੀਂ ਬੜਾ ਵਧੀਆ ਪਾਇਆ ਵਾ।
ਭਾਜੀ ਕ੍ਰਿਸਮਸ ਤੇ ਗਿਫਟ ਦੇ ਗਿਆ ਕੋਈ ਤੁਹਾਡੇ ਵਰਗਾ ਵੀਰ ਸੱਜਣ।
ਨਹੀਂ ਨਹੀਂ ਭਾਜੀ, ਬਹੁਤ ਵਧੀਆ ਕੋਟ ਪਾਇਆ ਭਾਜੀ।
ਭਾਜੀ ਟੈਮੋ ਚੋਂ ਜੁੱਤੀ ਮੰਗਾਈ ਵੇਖੋ।
ਭਾਜੀ ਤਾਂ ਤਾਣ ਕਰੋ ਲਾ ਥੋੜੀ ਜੀ। ਵਾਹ ਭਾਈ, ਜੁੱਤੀ ਦਾ ਪਹਿਲੇ ਫਲੈਕਸੀਬਿਲਟੀ ਬਹੁਤ ਆ ਤੁਹਾਡੀ।
ਭਾਜੀ ਜਿਮ ਕਰਦੇ ਰਹੇ ਅਸੀਂ ਇੱਥੇ।
ਜਿਮ ਕਰਦੇ ਰਹੇ ਭਾਜੀ?
ਹਾਂਜੀ ਹਾਂਜੀ
ਕਿੱਥੇ ਭਾਜੀ?
ਭਾਜੀ, ਸਾਡੇ ਘਰ ਲੱਗਿਆ ਹੈਗਾ।
ਅੱਛਾ, ਉਹ ਉਹਦੀ ਵੈਲਸ ਜਿਹੜਾ।
ਹਾਂਜੀ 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 ਭਾਜੀ ਉੱਥੇ ਜਾਂਦੇ ਨੇ, ਹੁਣ ਨਹੀਂ ਜਾਂਦੇ ਨੇ ਭਾਜੀ, ਦਿਹਾੜੀ ਕਰੀ ਦੀ ਇੱਥੇ।
ਅੱਛਾ ਅੱਛਾ। ਹੁਣ ਨਹੀਂ ਜਾਣੇ ਭਾਜੀ, ਕਿਉਂ? ਕਿੰਨੇ ਬੰਦੇ ਆ? ਉਹ ਉਹ ਉਹਦੇ ਵਾਂਗੂ, ਉਹ ਕਹਿੰਦਾ ਸੌ ਰੁਪਈਆ ਬਣਦਾ, ਚਾਲੀ ਦਾ ਤੇਲ ਪੈ ਜਾਂਦਾ, ਵੀਹ ਰੁਪਏ ਦਾ ਕੁਝ ਖਾ ਲਈਦਾ।
ਆਹੋ ਭਾਜੀ, ਹੋਰ ਪਾ ਦਈਏ?
ਚਾਲੀ ਭਾਜੀ ਫੁੱਲ ਕਰ ਦਿਓ ਭਾਜੀ।
ਫੁੱਲ ਕਰਦੇ ਭਾਜੀ। ਸੌ ਯੂਰੋ ਦਾ ਕਿਹਾ ਜੇ ਭਾਜੀ, ਤਾਂ ਗੱਡੀ 'ਚ ਇੰਨਾ ਪੈਂਦਾ ਨਹੀਂ ਵੈਸੇ, ਅੱਸੀਆਂ ਤਾਂ ਪਾਏਗਾ ਭਾਜੀ।
ਹਾਂਜੀ। ਨਹੀਂ ਪੈਂਦਾ ਭਾਜੀ? ਚਲੋ ਫੁੱਲ ਕਰ ਦਿਓ ਭਾਜੀ, ਕੋਈ ਗੱਲ ਨਹੀਂ। ਕਹਿੰਦਾ ਝੂਟੇ ਹੀ ਬਚਦੇ ਆ, ਉਹੀ ਹਾਲ ਤੁਹਾਡਾ ਵਾ।
ਵਾਹ ਭਾਈ, ਝੂਟੇ ਭਾਈਦੇ ਜੇ।
ਆ ਭਾਈ, ਗੱਡੀ ਤੇਰੀ ਸੋਹਣੀ ਆ।
ਭਾਜੀ ਗੱਡੀ ਬਹੁਤ ਸੋਹਣੀ ਜੇ ਤੁਹਾਡੀ।
ਭਾਈ, ਗੱਡੀ ਸੁੱਖ ਹੰਢਾਉਣੀ ਹੋਏ।
ਭਾਜੀ ਗੱਡੀ ਬਹੁਤ ਸੋਹਣੀ ਜੇ।
ਆਹ ਭਾਈ, ਤੂੰ ਤੇ ਬਹੁਤ ਮਹਿੰਗਾ ਕਰਨ ਡਿਆ ਵਾ, ਤੂੰ ਤੇ ਤੇਲ ਹੀ ਬੜਾ ਪਾਦਾ।
ਹਾਂ ਭਾਜੀ, ਤੁਸੀਂ ਸੌ ਦਾ ਕਿਹਾ ਜੇ ਭਾਜੀ, ਬਾਕੀ ਕੈਨੀ ਚ ਪਾ ਦਈਏ
ਕੈਨੀ ਭਾਜੀ, ਉਹ ਉਹ ਡੱਬਾ ਜਿਹਾ ਫੜੋ, ਉਹ ਚ ਪਾ ਦੋ ਭਾਜੀ।
ਭਾਜੀ। ਬਹੁਤ ਜੇ ਵੇਖਿਓ
ਭਾਜੀ ਲੋ, ਇਹਨੂੰ ਜੇ ਇੰਡੀਆ ਦੇ ਹਿਸਾਬ ਨਾਲ ਕਰਾਂ ਤੇ ਮੇਰੇ ਤੇ ਵੀਰ ਵਾਹਵਾ ਪੈਸੇ ਬਣ ਗਈ ਉਹ।
ਮੈਂ ਕੋਈ ਭਾਈ ਸੱਤ ਹਜ਼ਾਰ ਰੁਪਇਆ ਬਣਿਆ ਨਾ ਤੁਹਾਡਾ।
ਆਹੋ, ਸੱਤ ਹਜ਼ਾਰ ਬਣਿਆ। ਨਹੀਂ ਭਾ, thank you ਭਾ।
ਭਾਈ ਟੇਪੀ ਦੇ ਦਿਓ ਮਾੜੀ ਜੀ।
ਲੈ, ਇੱਕ ਮਿੰਟ ਭਾਈ, ਆ ਲੈ ਭਾ, ਦਵਾਵਾਂ ਦਵਾਵਾਂ।
ਦਵਾ ਵੀਰ ਸਿਰ ਮੱਥੇ,
ਚੱਲ ਭਾ, ਪਰਚੀ ਫੜ ਲਾ।
ਬਿੱਲ ਤੇ ਲੈ ਲਓ ਭਾਜੀ।
ਲਓ ਭਾਈ, ਬਿੱਲ ਭਾਈ ਦੇ ਦੋ ਭਾਈ। ਭਾਈ।
ਚਲੋ ਡਰਾਈਵਰ, ਅਭੀ ਮੁਝੇ ਘਰ ਛੋੜ ਕੇ। ਹੁਣ ਡਰਾਈਵਰ, ਹੁਣ ਡਰਾਈਵਰ।
ਕਿਆ ਹੈ ਭਾਜੀ, ਬਹੁਤ ਜੋਬਾਂ ਕਰਨੀਆਂ ਪੈ ਰਹੀਆਂ ਜੀ। ਦੇਖੋ
ਭਾਜੀ ਹਾਰਡ, ਤੁਸੀਂ ਭਾਜੀ ਇੰਨਾ ਹਾਰਡ ਵਰਕ ਕਿਉਂ ਕਰਦੇ? ਤੁਸੀਂ ਕੀ ਕਮਾਉਣਾ ਚਾਹੁੰਦੇ ਜ਼ਿੰਦਗੀ 'ਚ ਤੁਸੀਂ?
ਭਾਜੀ, ਮੈਂ ਪੈਸਾ, ਦੌਲਤ, ਸ਼ੋਹਰਤ, ਹਰ ਚੀਜ਼।
ਭਾਜੀ, ਉਹ ਕੀ ਕਹਿ ਰਹੇ ਆ? Foot on brake plus start. ਚਲੋ ਚੰਗਾ ਫਿਰ ਵੀਰੇ, ਵੀਰੇ ਬਾਏ ਬਾਏ, ਚੰਗਾ। ਓਕੇ ਗਾਇਸ, ਬਾਏ। ਅਸੀਂ ਘਰ ਆ ਗਏ ਆ ਤੇ thank you so much ਜੇ ਤੁਸੀਂ ਵਲੌਗ ਵੇਖਿਆ ਤੇ ਵਲੌਗ ਨੂੰ ਪਿਆਰ ਦਿਓ। Okay guys.